ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਕਹਾਣੀ ਨੂੰ ਜਾਂਦੇ ਜਾਂਦੇ ਲਾਈਕ ਜ਼ਰੂਰ ਕਰਕੇ ਜਾਣਾ, ਕਿਉਂਕਿ ਤੁਹਾਡੇ ਲਾਈਕ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ। ਸ਼ੁਰੂ ਕਰਦੇ ਹਾਂ ਆਪਣੀ ਕਹਾਣੀ ਦਾ ਅੱਜ ਆਖਰੀ ਭਾਗ। ਪੁਰਾਣੇ ਕੱਪੜਿਆਂ ਨਾਲ ਵੀ ਤਾਂ ਵਿਆਹ ਦੇਖਿਆ ਜਾ ਸਕਦਾ ਸੀ ਕਿ ਨਹੀਂ? ਮਨੀਸ਼ਾ ਕੋਲ ਬੈਠੀ ਝੱਟ ਬੋਲੀ, ਮੰਮੀ ਠੀਕ ਕਿਹਾ ਤੁਸੀਂ, ਮੇਰੇ ਕੱਪੜੇ ਦੇਖ ਕੇ ਇਸ ਤੋਂ ਰਿਹਾ ਨਹੀਂ ਗਿਆ, ਮੇਰੀ ਰੀਸ ਕਰਨ ਲੱਗ ਗਈ। ਸੀਆ ਇਹ ਗੱਲ ਸੁਣ ਬਹੁਤ ਦੁਖੀ ਹੋਈ। ਉਸ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਹ ਕੁਝ ਨਾ ਬੋਲੀ ਤੇ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਮਨੀਸ਼ਾ ਨੇ ਤਲਾਕ ਦਾ ਕੇਸ ਫਾਈਲ ਕਰ ਦਿੱਤਾ। ਉਸਦੇ ਤੇ ਸੰਜੇ ਦੇ ਰਿਸ਼ਤੇ ਵਿੱਚ ਦੂਰੀਆਂ ਵਧਦੀਆਂ ਜਾ ਰਹੀਆਂ ਸਨ। ਸੁਮਿਤਰਾ ਆਪਣੀ ਧੀ ਦੇ ਇਸ ਫੈਸਲੇ ਨਾਲ ਸੀ। ਵਿਵੇਕ ਤੇ ਸੀਆ ਨੇ ਫਿਰ ਇੱਕ ਵਾਰ ਕੋਸ਼ਿਸ਼ ਕੀਤੀ ਦੋਵਾਂ ਨੇ ਰਿਸ਼ਤੇ ਨੂੰ ਬਚਾਉਣ ਲਈ। ਇੱਕ ਦਿਨ ਵਿਵੇਕ ਸੀਆ ਨੂੰ ਕਹਿਣ ਲੱਗਾ, ਸੀਆ, ਇੱਕ ਦਿਨ ਮੈਂ ਸੰਜੇ ਨੂੰ ਮਿਲਣ ਜਾਊਂਗਾ। ਸ਼ਾਇਦ ਉਹ ਮੇਰੀ ਗੱਲ ਸੁਣ ਕੇ ਮਨੀਸ਼ਾ ਨੂੰ ਸਮਝਣ ਦੀ ਕੋਸ਼ਿਸ਼ ਕਰੇ। ਤੂੰ ਮਨੀਸ਼ਾ ਨਾਲ ਗੱਲ ਕਰਕੇ ਦੇਖੀਂ, ਕੀ ਪਤਾ ਹੱਲ ਹੋ ਜਾਵੇ। ਸੀਆ ਨੇ ਹਾਂ ਵਿੱਚ ਸਿਰ ਹਿਲਾਇਆ। ਇੱਕ ਦਿਨ ਸੁਮਿਤਰਾ ਬਾਜ਼ਾਰ ਗਈ ਹੋਈ ਸੀ। ਮਨੀਸ਼ਾ ਇਕੱਲੀ ਆਪਣੇ ਕਮਰੇ ਵਿੱਚ ਬੈਠੀ ਸੀ। ਸੀਆ ਮੌਕਾ ਦੇਖ ਕੇ ਮਨੀਸ਼ਾ ਕੋਲ ਜਾ ਕੇ ਬੈਠ ਗਈ। ਮਨੀਸ਼ਾ, ਕੀ ਮੈਂ ਤੇਰੇ ਨਾਲ ਗੱਲ ਕਰ ਸਕਦੀ ਹਾਂ? ਮਨੀਸ਼ਾ ਨੇ ਆਪਣਾ ਫੋਨ ਪਾਸੇ ਰੱਖ ਦਿੱਤਾ ਤੇ ਕਹਿਣ ਲੱਗੀ, ਹਾਂ ਭਾਬੀ ਬੋਲ। ਮਨੀਸ਼ਾ, ਮੈਂ ਤੇਰੇ ਤੋਂ ਵੱਡੀ ਹਾਂ, ਇਸ ਕਰਕੇ ਇੱਕ ਗੱਲ ਤੈਨੂੰ ਕਹਿਣਾ ਚਾਹੁੰਦੀ ਹਾਂ ਕਿ ਤਲਾਕ ਦੀ ਗੱਲ ਛੱਡ ਕੇ ਇੱਕ ਵਾਰੀ ਆਪਣਾ ਘਰ ਵਸਾਉਣ ਦੀ ਕੋਸ਼ਿਸ਼ ਕਰ। ਔਰਤਾਂ ਦੀ ਇੱਜ਼ਤ ਉਸਦੇ ਪਤੀ ਨਾਲ ਹੀ ਹੁੰਦੀ ਹੈ। ਮਨੀਸ਼ਾ ਗੁੱਸੇ ਵਿੱਚ ਬੋਲੀ, ਇਹੋ ਜਿਹੀ ਇੱਜ਼ਤ ਦਾ ਮੈਂ ਕੀ ਅਚਾਰ ਪਾਉਣਾ, ਜਿਹੜਾ ਬੰਦਾ ਕੰਮ ਕਰਨ ਲਈ ਕੰਮ ਵਾਲੀ ਨਹੀਂ ਲਾ ਸਕਦਾ, ਆਪਣੀ ਪਤਨੀ ਦੀ ਖੁਆਇਸ਼ ਵੀ ਨਹੀਂ ਪੂਰੀ ਕਰ ਸਕਦਾ। ਨਹੀਂ ਰਹਿਣਾ ਮੈਂ ਇਸ ਤਰ੍ਹਾਂ ਦੇ ਦੋ ਕੌਡੀ ਦੇ ਇਨਸਾਨ ਨਾਲ। ਨਹੀਂ ਮਨੀਸ਼ਾ, ਏਦਾਂ ਨਹੀਂ ਬੋਲਦੇ ਹੁੰਦੇ। ਬਸ ਭਾਬੀ, ਮੈਂ ਆਪਣੇ ਘਰੇ ਹਾਂ ਤੇ ਬਹੁਤ ਸਕੂਨ ਵਿੱਚ ਰਹਿ ਰਹੀ ਹਾਂ, ਪਰ ਮੈਨੂੰ ਲੱਗਦਾ ਮੇਰਾ ਇਹ ਸਕੂਨ ਤੇ ਖੁਸ਼ੀ ਤੁਹਾਡੇ ਤੋਂ ਬਰਦਾਸ਼ਤ ਨਹੀਂ ਹੁੰਦੀ। ਇੰਨੇ ਨੂੰ ਸੁਮਿਤਰਾ ਵੀ ਬਾਜ਼ਾਰੋਂ ਆ ਗਈ ਤੇ ਉਸਨੇ ਸਾਰੀਆਂ ਗੱਲਾਂ ਵੀ ਸੁਣ ਲਈਆਂ। ਤੇ ਬਹੁਤ ਜ਼ਿਆਦਾ ਗੁੱਸੇ ਵਿੱਚ ਬੋਲੀ, ਹੁਣ ਤੂੰ ਸਮਝਾਵੇਂਗੀ? ਤੂੰ ਕੌਣ ਹੈ ਉਸਦੀ ਜ਼ਿੰਦਗੀ ਵਿੱਚ ਦਖਲ ਅੰਦਾਜ਼ੀ ਕਰਨ ਵਾਲੀ? ਨਹੀਂ ਮੰਮੀ ਜੀ, ਏਦਾਂ ਦੀ ਕੋਈ ਗੱਲ ਨਹੀਂ, ਮੈਂ ਤਾਂ ਬਸ ਇਹਨਾਂ ਦੋਵਾਂ ਦੀ ਸੁਲ੍ਹਾ ਕਰਵਾਉਣੀ ਚਾਹੁੰਦੀ ਹਾਂ। ਸੁਮਿਤਰਾ ਕਹਿਣ ਲੱਗੀ। ਸੁਲ੍ਹਾ ਕਰਵਾਉਣੀ ਚਾਹੁੰਦੀ ਸੀ ਜਾਂ ਫਿਰ ਇਸ ਤੋਂ ਛੁਟਕਾਰਾ? ਵੱਡੀ ਆਈ ਮੇਰੀ ਧੀ ਨੂੰ ਮੱਤਾਂ ਦੇਣ ਵਾਲੀ। ਫਿਰ ਮਨੀਸ਼ਾ ਮੂੰਹ ਬਣਾਉਂਦੀ ਹੋਈ ਬੋਲੀ, ਚੰਗੇ ਭਲੇ ਮੂਡ ਦਾ ਸੱਤਿਆਨਾਸ਼ ਕਰ ਦਿੱਤਾ। ਮਨੀਸ਼ਾ ਨੇ ਆਪਣਾ ਫੋਨ ਚੁੱਕਿਆ ਤੇ ਫਿਰ ਤੋਂ ਦੇਖਣ ਲੱਗ ਗਈ। ਇਸ ਗੱਲ ਨੂੰ 10 ਮਿੰਟ ਹੀ ਹੋਏ ਸੀ, ਇੰਨੇ ਨੂੰ ਵਿਵੇਕ ਬਹੁਤ ਜ਼ਿਆਦਾ ਗੁੱਸੇ ਵਿੱਚ ਘਰੇ ਆਇਆ ਤੇ ਜਿਵੇਂ ਹੀ ਆ ਕੇ ਸੋਫੇ ਤੇ ਬੈਠਣ ਲੱਗਿਆ ਤਾਂ ਮਨੀਸ਼ਾ ਬੋਲੀ, ਮੰਮੀ ਜੀ, ਜੇ ਵੀਰਾ ਵੀ ਮੈਨੂੰ ਗਿਆਨ ਦੇਣ ਆਇਆ ਤਾਂ ਇਸ ਨੂੰ ਕਹਿ ਦਿਓ ਕਿ ਮੈਂ ਕੁਝ ਵੀ ਸੁਣਨ ਦੇ ਮੂਡ ਵਿੱਚ ਨਹੀਂ। ਇਹ ਸੁਣਦੇ ਹੀ ਵਿਵੇਕ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ ਤੇ ਬੋਲਣ ਲੱਗਿਆ, ਜੋ ਮੈਂ ਕਹਿਣਾ ਹੈ ਕਹਿ ਕੇ ਰਹੂੰਗਾ ਤੇ ਤੈਨੂੰ ਸੁਣਨਾ ਵੀ ਪਵੇਗਾ। ਇੰਨੇ ਨੂੰ ਸੁਮਿਤਰਾ ਬੋਲੀ, ਇਹ ਤੂੰ ਕਿਸ ਤਰ੍ਹਾਂ ਗੱਲ ਕਰਦਾ ਐਂ ਆਪਣੀ ਭੈਣ ਨਾਲ? ਫਿਰ ਵਿਵੇਕ ਬੋਲਣ ਲੱਗਿਆ, ਮੰਮੀ, ਮੈਂ ਸੰਜੇ ਨੂੰ ਮਿਲ ਕੇ ਆਇਆ ਹਾਂ। ਉਹ ਤਾਂ ਬਹੁਤ ਸਿਆਣਾ ਤੇ ਸਮਝਦਾਰ ਹੈ, ਜੋ ਇਸ ਦੀਆਂ ਇਹੋ ਜਿਹੀਆਂ ਹਰਕਤਾਂ ਵੀ ਬਰਦਾਸ਼ਤ ਕਰਨ ਤੋਂ ਬਾਅਦ ਵੀ ਮਾਫ਼ੀ ਮੰਗਣ ਨੂੰ ਤਿਆਰ ਹੈ। ਮਨੀਸ਼ਾ ਬੋਲਣ ਲੱਗੀ, ਮੈਨੂੰ ਨਹੀਂ ਚਾਹੀਦੀ ਕਿਸੇ ਦੀ ਮਾਫ਼ੀ। ਤਾਂ ਵਿਵੇਕ ਕਹਿਣ ਲੱਗਿਆ, ਤੇਰਾ ਇਸ ਤਰ੍ਹਾਂ ਦਾ ਵਿਵਹਾਰ ਤੈਨੂੰ ਲੈ ਕੇ ਡੁੱਬੇਗਾ। ਇਹ ਤਾਂ ਮੈਨੂੰ ਉਹਨਾਂ ਨਾਲ ਗੱਲ ਕਰਕੇ ਪਤਾ ਲੱਗਿਆ ਕਿ ਤੂੰ ਉਹਨਾਂ ਨੂੰ ਕਿੰਨਾ ਪਰੇਸ਼ਾਨ ਕੀਤਾ। ਮੰਮੀ, ਤੈਨੂੰ ਪਤਾ ਇਹ ਆਪਦੇ ਸੱਸ ਸਹੁਰੇ ਨਾਲ ਕਿੱਦਾਂ ਦੀਆਂ ਗੱਲਾਂ ਕਰਦੀ ਹੈ। ਕਿਸੇ ਲਈ ਰੋਟੀ ਨਹੀਂ ਬਣਾਉਂਦੀ, ਇੱਥੋਂ ਤੱਕ ਆਪਣੇ ਪਤੀ ਲਈ ਵੀ ਨਹੀਂ, ਤੇ ਉੱਪਰੋਂ ਰੋਜ਼ ਬਾਹਰ ਦਾ ਖਾਣਾ ਖਾਣ ਦੀ ਜਿੱਦ ਕਰਦੀ ਹੈ। ਜੇ ਕੋਈ ਸਮਝਾਉਣ ਦੀ ਕੋਸ਼ਿਸ਼ ਕਰਦਾ ਤਾਂ ਉਸ ਨਾਲ ਲੜਾਈ ਕਰਨ ਲੱਗ ਜਾਂਦੀ ਹੈ। ਹੁਣ ਤਾਂ ਇਸ ਨੇ ਹੱਦ ਹੀ ਕਰ ਦਿੱਤੀ। ਇਸ ਨੇ ਸੰਜੇ ਅੱਗੇ ਸ਼ਰਤ ਰੱਖੀ ਹੈ ਕਿ ਪਹਿਲਾਂ ਅਲੱਗ ਹੋ ਆਪਣੇ ਮਾਤਾ-ਪਿਤਾ ਨਾਲੋਂ, ਫਿਰ ਮੈਂ ਰਹਾਂਗੀ ਤੇਰੇ ਨਾਲ। ਇਹ ਸੁਣ ਕੇ ਸੀਆ ਵੀ ਹੈਰਾਨ ਹੋ ਗਈ ਤੇ ਉਸਦੇ ਮੋਢੇ ਤੇ ਹੱਥ ਰੱਖ ਕੇ ਕਹਿਣ ਲੱਗੀ, ਦੀਦੀ, ਤੁਸੀਂ ਅਲੱਗ ਹੋਣ ਦੀ ਗੱਲ ਕਿਉਂ ਕੀਤੀ? ਮਨੀਸ਼ਾ ਨੇ ਗੁੱਸੇ ਵਿੱਚ ਉਸ ਦਾ ਹੱਥ ਪਾਸੇ ਕਰਕੇ ਕਹਿਣ ਲੱਗੀ, ਤੁਸੀਂ ਚੁੱਪ ਰਹੋ, ਮੈਨੂੰ ਤੇਰੀ ਕਿਸੇ ਸਲਾਹ ਦੀ ਜ਼ਰੂਰਤ ਨਹੀਂ। ਮਨੀਸ਼ਾ, ਤੂੰ ਇਹ ਕੀ ਬੇਹੂਦਾ ਹਰਕਤ ਕਰ ਰਹੀ ਹੈ? ਤਾਂ ਮਨੀਸ਼ਾ ਬੇਸ਼ਰਮੀ ਨਾਲ ਬੋਲੀ, ਮੈਂ ਜੋ ਕਹਿ ਦਿੱਤਾ ਸੋ ਕਹਿ ਦਿੱਤਾ। ਹੁਣ ਮੈਂ ਆਪਣਾ ਫੈਸਲਾ ਨਹੀਂ ਬਦਲਣ ਵਾਲੀ, ਜੋ ਮਰਜ਼ੀ ਹੋ ਜਾਵੇ। ਨਹੀਂ ਮਨੀਸ਼ਾ, ਤੈਨੂੰ ਆਪਣੇ ਸਹੁਰੇ ਘਰ ਤਾਂ ਜਾਣਾ ਹੀ ਪਵੇਗਾ। ਇਹ ਮੇਰਾ ਆਖਰੀ ਫੈਸਲਾ ਹੈ। ਜੇ ਤੂੰ ਨਾ ਗਈ, ਮੈਂ ਖੁਦ ਤੈਨੂੰ ਛੱਡ ਕੇ ਆਵਾਂਗਾ। ਅੱਛਾ, ਮੈਨੂੰ ਬਾਹਰ ਕੱਢਣਾ ਤਾਂ ਦੂਰ ਦੀ ਗੱਲ, ਹੱਥ ਲਾ ਕੇ ਦਿਖਾ ਜੇ ਹਿੰਮਤ ਹੈ ਤਾਂ। ਫਿਰ ਵਿਵੇਕ ਆਪਣੀ ਮੰਮੀ ਨੂੰ ਕਹਿਣ ਲੱਗਿਆ, ਇਹ ਤੁਹਾਡੇ ਲਾਡ ਪਿਆਰ ਦਾ ਨਤੀਜਾ ਹੈ, ਜੋ ਤੁਸੀਂ ਸਾਰਾ ਦਿਨ ਇਸ ਦੀ ਤਰਫਦਾਰੀ ਕਰਦੇ ਹੋ, ਉਸ ਦਾ ਨਤੀਜਾ ਹੈ। ਮੇਰੇ ਨਾਲ ਚੱਲ ਮਨੀਸ਼ਾ, ਮੈਂ ਤੈਨੂੰ ਛੱਡ ਕੇ ਆਉਂਦਾ ਹਾਂ। ਫਿਰ ਸੁਮਿਤਰਾ ਬੋਲੀ, ਖਬਰਦਾਰ, ਤੂੰ ਕੌਣ ਹੁੰਦਾ ਹੈ ਮੇਰੀ ਧੀ ਨੂੰ ਘਰੋਂ ਕੱਢਣ ਵਾਲਾ? ਜੇ ਇਸ ਘਰ ਵਿੱਚੋਂ ਕੋਈ ਜਾਵੇਗਾ ਤਾਂ ਉਹ ਤੂੰ ਤੇ ਤੇਰੀ ਚਾਲਬਾਜ਼ ਪਤਨੀ, ਜਿਸ ਦੇ ਕਹਿਣ ਤੇ ਤੂੰ ਇਹ ਸਾਰਾ ਕੁਝ ਕਰ ਰਿਹਾ। ਹੁਣੇ ਨਿਕਲ ਜਾਓ ਮੇਰੇ ਘਰੋਂ।
ਨਲਾਇਕ ਪਤਨੀ ਦਾ ਗੁਲਾਮ। ਵਿਵੇਕ ਜੋ ਹੁਣ ਤੱਕ ਸਾਰਾ ਕੁਝ ਚੁੱਪਚਾਪ ਸਹਿਣ ਕਰਦਾ ਆ ਰਿਹਾ ਸੀ, ਹੁਣ ਉਹ ਚੁੱਪ ਕਰਕੇ ਬੈਠਣ ਵਾਲਾ ਨਹੀਂ ਸੀ। ਅਗਲੇ ਦਿਨ ਹੀ ਉਸਨੇ ਇੱਕ ਘਰ ਕਿਰਾਏ 'ਤੇ ਲੈ ਲਿਆ ਤੇ ਆਪਣੀ ਪਤਨੀ ਤੇ ਬੱਚਿਆਂ ਨਾਲ ਸਮਾਨ ਲੈ ਕੇ ਘਰੋਂ ਚਲਾ ਗਿਆ। ਜਦੋਂ ਦੋਵੇਂ ਜਾਣ ਲੱਗੇ ਤਾਂ ਆਪਣੀ ਮਾਂ ਦੇ ਪੈਰੀਂ ਹੱਥ ਲਾਉਣ ਲੱਗੇ ਤਾਂ ਸੁਮਿਤਰਾ ਨੇ ਆਪਣੇ ਪੈਰ ਪਿੱਛੇ ਕਰ ਲਏ। ਇਸ ਘਰੋਂ ਨਿਕਲਣ ਤੋਂ ਬਾਅਦ ਵਿਵੇਕ ਤੇ ਸੀਆ ਨੂੰ ਰੋਜ਼-ਰੋਜ਼ ਦੇ ਕਲੇਸ਼ ਤੋਂ ਮੁਕਤੀ ਵੀ ਮਿਲ ਗਈ। ਹੁਣ ਅਲੱਗ ਘਰ ਵਿੱਚ ਰਹਿ ਕੇ ਆਰਾਮ ਨਾਲ ਜ਼ਿੰਦਗੀ ਗੁਜ਼ਾਰਨ ਲੱਗੇ। ਉਧਰ ਕੋਰਟ ਨੇ ਵੀ ਮਨੀਸ਼ਾ ਤੇ ਸੰਜੇ ਦੇ ਤਲਾਕ ਨੂੰ ਮਨਜ਼ੂਰੀ ਦੇ ਦਿੱਤੀ। ਤਲਾਕ ਨੂੰ ਇੱਕ ਮਹੀਨਾ ਹੀ ਹੋਇਆ ਸੀ ਕਿ ਹੁਣ ਮਨੀਸ਼ਾ ਤੇ ਸੁਮਿਤਰਾ ਦੀਆਂ ਮੁਸ਼ਕਲਾਂ ਵਧਣ ਲੱਗੀਆਂ। ਜਿੰਨੇ ਵੀ ਪੈਸੇ ਸੁਮਿਤਰਾ ਨੇ ਬਚਤ ਕਰਕੇ ਆਪਣੇ ਕੋਲ ਰੱਖੇ ਸੀ, ਸਾਰੇ ਦੇ ਸਾਰੇ ਖਤਮ ਹੋ ਗਏ। ਰਾਸ਼ਨ ਵਾਲੇ ਦਾ ਉਧਾਰ ਇੰਨਾ ਹੋ ਗਿਆ ਸੀ ਕਿ ਹੁਣ ਉਸਨੇ ਉਧਾਰ ਰਾਸ਼ਨ ਦੇਣਾ ਬੰਦ ਕਰ ਦਿੱਤਾ। ਹੁਣ ਦੋਵੇਂ ਮਾਵਾਂ ਧੀਆਂ ਇਸ ਸੋਚ ਵਿੱਚ ਬੈਠੀਆਂ ਸੀ ਕਿ ਹੁਣ ਗੁਜ਼ਾਰਾ ਕਿਵੇਂ ਕਰਾਂਗੇ। ਬੈਠੀਆਂ ਆਪਸ ਵਿੱਚ ਗੱਲਾਂ ਹੀ ਕਰ ਰਹੀਆਂ ਸੀ ਕਿ ਇੰਨੇ ਨੂੰ ਬਿਜਲੀ ਚਲੀ ਗਈ। ਬਿਜਲੀ ਗਈ ਨੂੰ ਕਾਫੀ ਟਾਈਮ ਹੋ ਗਿਆ ਤਾਂ ਮਨੀਸ਼ਾ ਆਪਣੀ ਮਾਂ ਨੂੰ ਕਹਿਣ ਲੱਗੀ, ਮੰਮੀ, ਫੋਨ ਕਰਕੇ ਪਤਾ ਕਰੋ ਕਿੰਨਾ ਟਾਈਮ ਹੋ ਗਿਆ, ਬਿਜਲੀ ਆਈ ਕਿਉਂ ਨਹੀਂ? ਸੁਮਿਤਰਾ ਉਦਾਸ ਹੋ ਕੇ ਕਹਿਣ ਲੱਗੀ, ਧੀਏ, ਕਾਫੀ ਟਾਈਮ ਤੋਂ ਬਿਜਲੀ ਦਾ ਬਿੱਲ ਨਹੀਂ ਭਰਿਆ, ਤਾਂ ਕਰਕੇ ਉਹਨਾਂ ਨੇ ਬਿਜਲੀ ਕੱਟ ਦਿੱਤੀ। ਇਹ ਸੁਣ ਮਨੀਸ਼ਾ ਸਿਰ ਫੜ ਕੇ ਬੈਠ ਗਈ। ਸੁਮਿਤਰਾ ਮਨੀਸ਼ਾ ਨੂੰ ਕਹਿਣ ਲੱਗੀ, ਜੇ ਇੱਦਾਂ ਹੀ ਚੱਲਦਾ ਰਿਹਾ ਤਾਂ ਆਪਾਂ ਭੁੱਖੀਆਂ ਮਰ ਜਾਵਾਂਗੀਆਂ। ਤੂੰ ਤਾਂ ਪੜ੍ਹੀ ਲਿਖੀ ਆਂ, ਕੋਈ ਨੌਕਰੀ ਲੱਭ ਲੈ। ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਜੇ ਕੰਮ ਹੀ ਕਰਨਾ ਹੁੰਦਾ ਤਾਂ ਮੈਂ ਆਪਣੇ ਸਹੁਰੇ ਘਰ ਹੀ ਨਾ ਰਹਿ ਲੈਂਦੀ। ਨਾਲੇ ਹੁਣ ਮੈਂ ਇੱਥੇ ਨਹੀਂ ਰਹਿਣਾ, ਮੈਂ ਤਾਂ ਵਾਪਸ ਸੰਜੇ ਕੋਲ ਜਾ ਰਹੀ ਹਾਂ। ਮੈਂ ਜਾਣਦੀ ਹਾਂ ਉਹ ਫਿਰ ਤੋਂ ਮੈਨੂੰ ਮਾਫ਼ ਕਰਕੇ ਫਿਰ ਤੋਂ ਅਪਣਾ ਲਵੇਗਾ। ਘੱਟੋ-ਘੱਟ ਉੱਥੇ ਮੈਨੂੰ ਹਨੇਰੇ ਵਿੱਚ ਤਾਂ ਨਹੀਂ ਰਹਿਣਾ ਪੈਂਦਾ, ਰੋਟੀ ਵੀ ਮਿਲਦੀ ਸੀ ਮੈਨੂੰ ਉੱਥੇ। ਇੱਥੇ ਤਾਂ ਮੈਂ ਭੁੱਖੀ ਮਰ ਜਾਊਂਗੀ। ਇੰਨੇ ਵੀ ਬੁਰੇ ਨਹੀਂ ਸੀ ਮੇਰੇ ਸਹੁਰੇ ਪਰਿਵਾਰ ਵਾਲੇ ਜੋ ਮੈਂ ਉਹਨਾਂ ਨਾਲ ਰਹਿ ਨਾ ਸਕਾਂ। ਤੁਹਾਡਾ ਘਰ ਤੁਹਾਨੂੰ ਹੀ ਮੁਬਾਰਕ। ਇਹ ਕਹਿ ਕੇ ਮਨੀਸ਼ਾ ਆਪਣੇ ਕੱਪੜੇ ਬੈਗ ਵਿੱਚ ਪਾ ਕੇ ਘਰੋਂ ਤੁਰ ਪਈ ਤੇ ਜਦੋਂ ਉਹ ਤਲਾਕ ਦਿੱਤੇ ਹੋਏ ਪਤੀ ਸੰਜੇ ਦੇ ਘਰ ਗਈ ਤਾਂ ਟੈਂਟ ਦੇਖ ਕੇ ਹੈਰਾਨ ਹੋ ਗਈ, ਕਿਉਂਕਿ ਘਰ ਵਿੱਚ ਵਿਆਹ ਵਾਲਾ ਮਾਹੌਲ ਸੀ ਤੇ ਪੁੱਛਣ 'ਤੇ ਪਤਾ ਲੱਗਿਆ ਕਿ ਸੰਜੇ ਦਾ ਇੱਕ ਦਿਨ ਪਹਿਲਾਂ ਹੀ ਵਿਆਹ ਹੋ ਗਿਆ ਤੇ ਅੱਜ ਉਸ ਦੀ ਵਿਆਹ ਦੀ ਪਾਰਟੀ ਚੱਲ ਰਹੀ ਹੈ। ਇਹ ਸੁਣ ਮਨੀਸ਼ਾ ਦਾ ਸਾਹ ਰੁਕ ਗਿਆ, ਅੱਖਾਂ ਵਿੱਚ ਪਾਣੀ ਆ ਗਿਆ ਤੇ ਹੌਲੀ-ਹੌਲੀ ਤੁਰਦੀ ਹੋਈ ਵਾਪਸ ਸੜਕ 'ਤੇ ਆ ਗਈ ਤੇ ਸੋਚਣ ਲੱਗੀ, ਹੁਣ ਉਹ ਜਾਵੇ ਤੇ ਜਾਵੇ ਕਿੱਥੇ ਜਾਵੇ?
ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਣਾ ਤੇ ਆਪਣੇ ਕੀਮਤੀ ਵਿਚਾਰ ਵੀ ਇਸ ਕਹਾਣੀ ਬਾਰੇ ਕੀ ਹਨ, comment ਬਾਕਸ ਵਿੱਚ ਜ਼ਰੂਰ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।